ਹਲਕਾ ਸੁਜਾਨਪੁਰ ਦੇ ਵਿਧਾਇਕ ਨਰੇਸ਼ ਪੂਰੀ ਦੇ ਫਾਰਮ ਹਾਊਸ ਦੇ ਵਿੱਚ ਛਿਹੱਤਰਵੇਂ ਗਣਤੰਤਰ ਦਿਹਾੜੇ ਨੂੰ ਲੈ ਕੇ ਇੱਕ ਹਰਸ਼ੋੱਲਾਸ ਦੇ ਨਾਲ ਭਰਿਆ ਹੋਇਆ ਸਮਾਗਮ ਜਿਹੜਾ ਹੈ ਆਯੋਜਿਤ ਕੀਤਾ ਗਿਆ। ਦੱਸ ਦੇਈਏ, ਫਾਰਮ ਹਾਊਸ ਦੇ ਵਿੱਚ ਜਿੱਥੇ ਕਾਂਗਰਸ ਦੇ ਕਾਰਜਕਰਤਾਵਾਂ ਦੇ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਵਧਾਈ ਦਿੱਤੀ ਗਈ ਤੇ ਉੱਥੇ ਹੀ ਇਸ ਮੌਕੇ ਤੇ ਤਿਰੰਗਾ ਲਹਿਰਾਉਣ ਦੀ ਅ, ਜਿਹੜੀ ਰਸਮ ਹੈ ਉਹ ਵੀ ਅਦਾ ਕੀਤੀ ਗਈ। ਤੇ ਇਸ ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਪਾਰਟੀ ਵਰਕਰਾਂ ਦੇ ਵਿੱਚ ਜਿਹੜਾ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ। ਤੇ ਇਸ ਮੌਕੇ ਤੇ ਹਰ ਕਿਸੇ ਨੇ ਆਉਣ ਵਾਲੇ ਸਾਲ ਦੇ ਵਿੱਚ ਵੀ ਗਣਤੰਤਰਤਾ ਦਿਹਾੜਾ ਜਿਹੜਾ ਹੈ ਇਸੇ ਤਰ੍ਹਾਂ ਮਨਾਉਣ ਦੀ ਮਨੋਕਾਮਨਾ ਕੀਤੀ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ। ਤੇ ਇਸ ਮੌਕੇ ਤੇ ਗੱਲਬਾਤ ਵੀ ਕੀਤੀ ਗਈ ਹੈ ਐਮਐਲਏ ਨਰੇਸ਼ ਪੂਰੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ, ਤਮਾਮ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਦੇਸ਼ ਦੇ ਜਿਹੜੇ ਤਿਉਹਾਰ ਨੇ ਮਨਾਈਏ, ਇਹ ਮਨੋਕਾਮਨਾ ਅਸੀਂ ਕਰਦੇ ਹਾਂ ਤੇ ਸਾਡੇ ਪਾਰਟੀ ਵਰਕਰਾਂ ਦੇ ਵੱਲੋਂ ਵੀ ਇਸੇ ਤਰ੍ਹਾਂ ਦੇ ਨਾਲ ਜਿਹੜੇ ਅ, ਪ੍ਰੋਗਰਾਮ ਨੇ, ਸਮਾਗਮ ਨੇ ਉਹ ਕਰਵਾਏ ਜਾਣ, ਦੇਸ਼ ਨੂੰ ਸਮਰਪਿਤ, ਦੇਸ਼ ਪ੍ਰੇਮੀ ਜਿਹੜੇ ਨੇ ਉਹਨਾਂ ਦੇ ਵੱਲੋਂ ਸਮਰਪਿਤ। ਤੇ ਦੇਖ ਲੈਣੇ ਤਸਵੀਰਾਂ ਤੇ ਗੱਲਬਾਤ ਕਰ ਲੈਣੇ ਆ ਪਾਰਟੀ ਵਰਕਰਸ ਦੇ ਨਾਲ ਤੇ ਦੇਖ ਲੈਣੇ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਹਰਸ਼ੋੱਲਾਸ ਦੇ ਨਾਲ ਜਿਹੜਾ ਹੈ ਇਹ ਸਮਾਗਮ ਸੰਪੰਨ ਹੋਇਆ ਹੈ।
ਅੱਜ ਸਾਡੇ ਹਲਕੇ ਦੇ ਨਰੇਸ਼ ਪੁਰੀ ਜੀ ਐਮਐਲਏ ਦੀ ਅਧਿਅਕਸ਼ਤਾ ਦੇ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਉਹਨਾਂ ਦੇ ਪੂਰੀ how- farm house ਦੇ ਵਿੱਚ ਬੜੀ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ। ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੇ ਹੀ ਕਾਂਗਰਸੀ ਕਾਰਜਕਰਤਾ, ਸਰਪੰਚ, ਪੰਚ ਔਰ ਮੇਰੇ ਸੁਜਾਨਪੁਰ ਹਲਕੇ ਦੇ ਨਿਵਾਸੀ, ਈਵਨ ਦਨ ਪੂਰੇ ਭਾਰਤ ਨੂੰ ਬਹੁਤ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਇਹ ਦਿਨ ਸਾਰਿਆਂ ਲਈ ਬਹੁਤ ਹੀ ਮੰਗਲਮਈ, ਹਰੀਮਈ ਰਹੇ, ਖੁਸ਼ ਰਹੇ। ਭਗਵਾਨ ਸਾਰਿਆਂ ਦੀ ਸਿਹਤਾਂ ਠੀਕ ਰੱਖਣ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਣਤੰਤਰ ਦਿਵਸ ਬੜੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਸਾਰਿਆਂ ਨੂੰ ਬਹੁਤ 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 ਧੰਨਵਾਦ। Thank you.
ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ। ਅੱਜ ਦੇਸ਼ ਦਾ ਛਿਹੱਤਰਵਾਂ ਸਭ- ਅ, ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਸਾਰੇ ਮੇਰੇ ਸਾਥੀ ਕਾਂਗਰਸ ਪਾਰਟੀ ਦੇ ਕਾਰਜਕਰਤਾ, ਨੇਤਾਗਣ ਸਾਰੇ ਦਰਜਾ ਬਦਰਜਾ ਇੱਥੇ ਇਕੱਠੇ ਹੋਏ ਆ ਪੂਰੀ ਫਾਰਮ ਹਾਊਸ ਤੇ। ਮੈਂ ਇਹਨਾਂ ਦਾ ਵੀ ਆਭਾਰੀ ਹਾਂ ਕਿ ਇਹ ਹਰ ਸਾਲ ਦੀ ਤਰ੍ਹਾਂ ਆਪਣੇ ਦੇਸ਼ ਦਾ ਇਹ ਜਿਹੜਾ ਮਾਣ ਹੈ, ਇਹ ਤਿਉਹਾਰ ਹੈ, ਇਹਨੂੰ ਗੱਜ ਵੱਜ ਕੇ ਮਨਾਉਂਦੇ ਆ। ਔਰ ਮੈਂ ਪਰਮਾ- ਪਰਮਾਤਮਾ ਅੱਗੇ ਇਹੋ ਪ੍ਰਾਰਥਨਾ ਕਰਾਂਗਾ ਕਿ ਅਸੀਂ ਸਾਰੇ ਖੁਸ਼ਹਾਲ ਰਹੀਏ, ਰਾਜੀ ਰਹੀਏ ਔਰ ਇਸੇ ਤਰ੍ਹਾਂ ਆਪਣੇ ਦੇਸ਼ ਦੇ ਤਿਉਹਾਰ ਮਨਾਉਂਦੇ ਰਹੀਏ। ਮੈਂ ਫਿਰ ਇੱਕ ਵਾਰੀ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਮੁਬਾਰਕਬਾਦ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਅਸੀਂ ਗਣਤੰਤਰ ਦਿਵਸ ਔਰ ਸੁਤੰਤਰਤਾ ਦਿਵਸ ਜਿਹੜੇ ਸਾਡੇ ਦੇਸ਼ ਦੇ ਆ, ਉਹਨਾਂ ਨੂੰ ਗੱਜ ਵੱਜ ਕੇ ਮਨਾਈਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.